ਸਟੇਜ ਤੇ ਆਏ ਜੀ, ਪੈਸੇ ਲਿੱਤੇ ਸਾਡੇ ਕੋਲੋਂ ਪੂਰੇ, ਸਟੇਜ ਤੇ ਆਏ, ਅੱਧਾ ਘੰਟਾ ਗਾਇਆ, 20-25 ਮਿੰਟ ਹੀ, ਅੱਧਾ ਘੰਟਾ ਤਾਂ ਹੈਲੋ ਹੈਲੋ 10 ਮਿੰਟ ਦਾ ਕਰੀ ਗਿਆ, 20-25 ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ।
ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਸਾਡਾ 40 ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ, ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ, ਹੱਥਾ ਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ।
ਹਾਂਜੀ ਪ੍ਰਧਾਨ ਜੀ, ਆਓ ਜੀ।
ਸਟੇਜ ਦੇ ਉੱਪਰ ਕਿਸੇ ਪੰਜਾਬੀ ਦੇ ਮਸ਼ਹੂਰ ਗਾਇਕ ਦਾ ਸ਼ੋਅ ਚੱਲ ਰਿਹਾ ਹੋਵੇ ਤੇ ਅਚਾਨਕ ਗਾਇਕ ਸਟੇਜ ਤੋਂ ਹੇਠਾਂ ਉਤਰ ਜਾਵੇ ਤਾਂ ਉਸ ਵੇਲੇ ਜਿੱਥੇ ਮਜ਼ਾ ਤਾਂ ਕਿਰਕਰਾ ਹੋ ਹੀ ਜਾਂਦਾ ਹੈ, ਤਾਂ ਰੌਲਾ ਪੈਣਾ ਵੀ ਲਾਜ਼ਮੀ ਹੈ। ਜੀ ਹਾਂ, ਇਹ ਰੌਲੇ ਰੱਪੇ ਦੀਆਂ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਵੀ ਇੱਕ ਸ਼ੋਅ ਦੇ ਦੌਰਾਨ ਦੀਆਂ ਨੇ ਤੇ ਕੀ ਪੰਜਾਬ ਦੇ ਇੱਕ ਮਸ਼ਹੂਰ ਗਾਇਕ ਦਾ ਸ਼ੋਅ ਉਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਗਿਆ ਜਦੋਂ ਕਿ ਗਾਇਕ ਦਿਲਪ੍ਰੀਤ ਢਿੱਲੋਂ ਅਚਾਨਕ ਸਟੇਜ ਤੋਂ ਉਤਰ ਗਏ ਤੇ ਇੱਕ ਨੇੜਲੇ ਪੈਲਸ ਦੇ ਵਿੱਚ ਜਾ ਕੇ ਬੈਠ ਗਏ ਤਾਂ ਉਸ ਵੇਲੇ ਰੌਲਾ ਪੈ ਗਿਆ ਤੇ ਰੌਲੇ ਦੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਥੇ ਹੀ ਇਸ ਪੈਲਸ ਦੇ ਵਿੱਚ ਜਿਨ੍ਹਾਂ ਪ੍ਰਬੰਧਕਾਂ ਦੇ ਵੱਲੋਂ ਸਮਾਗਮ ਰੱਖਿਆ ਗਿਆ ਸੀ, ਉਹਨਾਂ ਦੇ ਵੱਲੋਂ ਗਾਇਕ ਦਿਲਪ੍ਰੀਤ ਢਿੱਲੋਂ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਦਾ ਲੰਡਨ ਸਟਰੀਟ ਦੇ ਵਿੱਚ ਓਨਰ ਹਾਂ ਜੀ ਅਸੀਂ, ਤੇ ਦਿਲਪ੍ਰੀਤ ਢਿੱਲੋਂ ਦਾ ਅੱਜ ਅਸੀਂ ਸ਼ੋਅ ਕਰਵਾਇਆ ਸੀਗਾ। ਇੱਕ ਸੈਕਿੰਡ ਵਾਸਤੇ ਇਹਦਾ ਮਿਊਜ਼ਿਕ ਬੰਦ ਹੋਈ ਸੀ, ਸਟੇਜ ਤੇ ਨਹੀਂ ਚੜ੍ਹਿਆ ਸੀ, ਜਦੀ ਗੱਡੀਆਂ ਦੇ ਵਿੱਚ ਬਹਿ ਕੇ ਵਾਪਸ ਆ ਗਿਆ ਇਹ। ਬਾਅਦ ਚੋਂ ਇਹਨੇ ਮੁੱਦਾ ਉਠਾਇਆ ਵੀ ਸਾਨੂੰ ਪੇਮੈਂਟ ਨਹੀਂ ਦਿੱਤੀ। 2 ਲੱਖ ਰੁਪਏ ਤੁਸੀਂ ਇਹਨੂੰ ਐਡਵਾਂਸ ਪਾਇਆ ਜੀ, 3,90,000 ਰੁਪਏ ਮੈਂ ਆਪਣੇ ਹੱਥਾਂ ਨਾਲ ਇਹਨੂੰ ਕੈਸ਼ ਗਿਣ ਕੇ ਦਿੱਤਾ, ਇਹਦੇ ਮੈਨੇਜਰ ਨੂੰ ਦਿੱਤਾ, ਉਹਨਾਂ ਨੇ ਓਕੇ ਕਰੀ ਹੈ। ਪਹਿਲਾਂ ਇਹਦੇ ਬੰਦੇ ਕਹੀ ਗਏ ਕੈਸ਼ ਆਇਆ ਨਹੀਂ, ਬਟ ਬਾਅਦ ਚੋਂ ਇਹ ਮੰਨ ਗਏ ਵੀ ਕੈਸ਼ ਆਇਆ। ਐਵੇਂ ਐਵੇਂ ਮੈਨੂਪਲੇਟ ਕਰ ਰਿਹਾ, ਗੱਲ ਕੁਛ ਨਹੀਂ ਇਹਨੂੰ ਪਤਾ ਲੱਗ ਰਹੀ ਵੀ ਕੀ ਕਰ ਰਿਹਾ ਕੀ ਨਹੀਂ। ਅੰਦਰ ਬੈਠੇ ਪਤਾ ਨਹੀਂ ਕੀ ਗੱਲ ਕਰ ਰਹੀ ਹੈ ਕੀ ਨਹੀਂ।
ਸਰ, ਕਿੱਦਾਂ ਕਿੱਦਾਂ ਦਿੱਤੀ ਹੈ ਪੇਮੈਂਟ ਇਹਨੂੰ ਜੀ?
ਕੈਸ਼ ਦਿੱਤੀ ਹੈ ਜੀ ਪੇਮੈਂਟ ਇਹਨੂੰ।
ਸਾਰੀ ਉਹ ਕੈਸ਼ ਹੈ ਜੀ?
ਸਾਰੀ ਕੈਸ਼ ਦਿੱਤੀ ਹੈ ਜੀ। ਰਸੀਦ ਐਕਚੁਅਲੀ ਸਾਡਾ ਜਿਹੜਾ ਇਵੈਂਟ ਹੈ ਉਹ ਕੰਗ ਸਰ ਕਰਵਾ ਰਹੇ ਹੈ, ਉਹਨਾਂ ਨੂੰ ਪਤਾ ਇਸ ਚੀਜ਼ ਬਾਰੇ, ਕਿਉਂਕਿ ਸਾਨੂੰ ਪੇਮੈਂਟ ਦੇਣ ਬਾਰੇ ਕਿਹਾ ਗਿਆ ਸੀ। ਇਹਦੇ ਮੈਨੇਜਰ ਨੇ ਕਿ ਕਲੈਕਟ ਕਰ ਲਈ ਸੀ ਪੇਮੈਂਟ ਸਾਡੇ ਤੋਂ।
ਪ੍ਰੋਗਰਾਮ ਚੱਲ ਰਿਹਾ ਸੀਗਾ ਜੀ, ਪ੍ਰੋਗਰਾਮ ਤੋਂ ਅਸੀਂ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਟੈਕਨੀਕਲ ਪ੍ਰੋਬਲਮ ਆ ਗਈ, ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ
ਆ ਜਾ ਇੱਧਰ ਆ ਜਾ ਗਗਨ।
ਜੀ।
ਜਿਵੇਂ ਦਿੱਕਤ ਆਈ, ਇਹ ਉੱਥੇ ਤੋਂ ਚਲੇ ਗਏ।
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ, ਟੈਕਨੀਕਲ ਦਿੱਕਤ ਆ ਗਈ, ਤੁਸੀਂ ਇਹਨੂੰ ਕੰਟੀਨਿਊ ਕਰੋ। ਇਹ ਉੱਥੇ ਤੋਂ ਨਿਕਲ ਗਏ।
ਜੀ।
ਇਹ ਮਸਲਾ ਹੈ।
ਭਾਜੀ, ਕਿੰਨੇ ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਗਾਣੇ ਜਿਹੜੇ ਹੈਗੇ ਦੋ, ਹਾਂ, ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸੀਮਮ ਲਾਇਆ ਹੋਣਾ ਜਦ ਕਿ ਇਹਨਾਂ ਦੇ ਨਾਲ ਮੈਕਸੀਮਮ।
ਸਰ,
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ, ਇਹਨਾਂ ਬੁੱਕ ਕਰਿਆ ਤਾਂ?
ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀ।
ਕਿੰਨੇ ਪੈਸੇ
ਵੀਰ ਜੀ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ। ਮੰਨ ਲਿਆ ਅਸੀਂ ਮਾਲਕ ਹੈ ਮੰਨ ਲਿਆ ਅਸੀਂ ਮਾਲਕ, ਅਸੀਂ ਗਲਤ ਬੋਲ ਸਕਦੇ ਹਾਂ।
ਜੀ।
ਉੱਥੇ ਮੀਡੀਆ ਬੈਠੀ ਸੀ ਸਾਰੀ, ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ।
ਸਮਝੇ ਨੀ ਕਿੰਨਾ ਕੁ ਟਾਈਮ ਲਾਇਆ, ਕੀ ਕੀਤਾ? ਤੁਸੀਂ ਵੀ ਉੱਥੇ ਹੀ ਸੀਗੇ।
ਹਾਂਜੀ ਸਰ।
ਤੁਸੀਂ ਉੱਥੇ ਹੀ ਤੁਸੀਂ ਸਾਰਾ ਕੁਝ ਰਿਕਾਰਡ ਕੀਤਾ।
ਸਟੇਜ ਤੇ ਖੜਾ
ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਮੈਂ ਉੱਪਰ ਖੜਾ ਸੀਗਾ, ਇੱਕ ਸਕਿੰਟ ਸਾਊਂਡ ਬੰਦ ਹੋਈ ਹੈ ਜੀ, ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੇ ਗੱਡੀ 'ਚ ਬੈਠ
ਵੀ ਜੀ ਬਿਜਲੀ ਦਾ ਕੰਮ ਹੈ, ਟੈਕਨੀਕਲ ਇਸ਼ੂ ਆ ਸਕਦਾ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਉਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ।
ਦੱਸੋ, ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
5 ਲੱਖ 90।
5,90,000।
ਜਿਹੜੀ ਪੇਮੈਂਟ ਹੈ, ਆਨਲਾਈਨ ਟ੍ਰਾਂਸਫਰ ਕੀਤੀ, ਕੈਸ਼ ਕੀਤੀ? ਬਾਈ ਜੀ, ਬੜਾ ਖੁੱਲ ਜੋ ਪਿੱਛੇ ਨੂੰ।
ਠੀਕ ਹੈ ਜੀ, ਕੈਸ਼ ਦਿੱਤੀ।
ਆ ਜਾ ਤਮਾ ਤੋਂ।
ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਹੁਣ ਕੋਈ ਗੱਲਬਾਤ?
ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ, ਸਾਨੂੰ ਤਾਂ ਇਹੀ ਸਾਨੂੰ ਸਮਝ ਨਹੀਂ ਆ ਰਹੀ ਹੈ ਜੀ, ਠੀਕ ਹੈ।
ਪ੍ਰਸ਼ਾਸਨ ਆਇਆ ਸਰ, ਉਹਨਾਂ ਨੂੰ ਇਹ ਪੁੱਛੋ ਜੀ ਅੰਦਰ ਲੁੱਕ ਕੇ ਕਿਉਂ ਬੈਠੇ ਆ। ਪਹਿਲਾਂ ਤਾਂ ਇਹ ਪੁੱਛੋ, ਜੇ ਉਹ ਕਿਤੇ ਗੱਲ 'ਚ ਸੱਚੇ ਆ ਆਪਣੇ ਤਾਂ ਬਾਹਰ ਆਣ ਨਾ, ਆ ਕੇ ਬਿਆਨ ਦੇਣ ਜੇ ਕੋਈ ਵੀ ਚੀਜ਼ ਦੀ ਦਿੱਕਤ ਹੈ। ਅੰਦਰ ਲੁੱਕ ਕੇ ਬੈਠਣ ਦਾ ਕੀ ਮਤਲਬ ਹੈ? ਉਹ ਪਹਿਲਾਂ ਤਾਂ ਉਹਨਾਂ ਨੂੰ ਇਹ ਪੁੱਛੋ ਜੀ ਤੁਸੀਂ ਜਾ ਕੇ ਕਿ ਅੰਦਰ ਕਿਉਂ ਲੁੱਕ ਕੇ ਬੈਠੇ ਆ ਇਹ, ਕਿ ਆ ਸਾਹਮਣੇ ਵਾਕਿੰਗ ਡਿਸਟੈਂਸ ਹੈ, ਤੈਨੂੰ ਕੋਈ ਦਿੱਕਤ ਸੀਗੀ ਤਾਂ ਉੱਥੇ ਹੀ ਸਾਨੂੰ ਕਹਿ, ਠੀਕ ਹੈ ਨਾ, ਤੂੰ ਇੱਥੇ ਲੁੱਕ ਕੇ ਕਾਹਦੇ ਬੈਠਾ ਹੈ? ਹੁਣ ਵੀ ਬਾਹਰ ਨਹੀਂ ਆ ਰਿਹਾ ਜੀ। 2 ਘੰਟੇ ਤੇ ਇੱਥੇ ਅਸੀਂ ਸਾਰੇ ਲੋਕ ਖੜੇ ਆ ਜੀ, ਠੀਕ ਹੈ ਨਾ, ਇਹਦੇ ਅੰਦਰ ਲੁੱਕ ਕੇ ਬੈਠਾ ਹੈ। ਕੋਈ ਲੁਧਿਆਣਿਓਂ ਆਇਆ ਜੀ, ਕੋਈ ਕਿਤੋਂ ਆਇਆ, ਸਪੈਸ਼ਲ ਅਸੀਂ ਗੈਸਟ ਬੁਲਾਏ ਹੋਏ ਸੀਗੇ।
ਨਹੀਂ, ਤੁਹਾਡੀ ਗੱਲਬਾਤ ਹੋਈ ਕੋਈ ਉਹਨਾਂ ਨਾਲ?
ਕੋਈ ਗੱਲ ਹੀ ਨਹੀਂ ਹੋਈ ਜੀ, ਮਿਲ ਹੀ ਨਹੀਂ ਰਿਹਾ ਜੀ। ਅਤੇ ਬਾਉਂਸਰ ਬਾਹਰ ਖੜੇ ਆ ਜੀ, ਉਲਟੀਆਂ ਧਮਕੀਆਂ ਦੇ ਰਹੇ ਸਾਨੂੰ, ਕਹਿੰਦੇ ਤੁਸੀਂ ਬਾਹਰ ਜਾਓ ਜੀ, ਇਹ ਪ੍ਰਾਪਰਟੀ ਤੁਹਾਡੀ ਨਹੀਂ ਹੈਗੀ ਜੀ, ਐਦਾਂ ਦੀਆਂ ਧਮਕੀਆਂ ਦੇ ਰਹੇ ਆ ਜੀ ਸਾਨੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਜੀ ਵੀ ਆ ਕੇ ਬਿਆਨ ਦੇਵੇ ਆਪਣਾ ਜੀ, ਦੱਸੇ ਸਾਰਿਆਂ ਨੂੰ ਵੀ ਕਿਉਂ ਛੱਡ ਕੇ ਆਇਆ ਪ੍ਰੋਗਰਾਮ, ਤਾਂ ਕਿ ਸਾਡੀ ਬੇਇੱਜ਼ਤੀ ਨਾ ਨਾ ਹੋਵੇ, ਲੋਕਾਂ ਨੂੰ ਇਹ ਨਾ ਨਾ ਲੱਗੇ ਕਿ ਤਾਂ ਲੰਡਨ ਸਟੇਟ ਵਾਲਿਆਂ ਨੇ ਸ਼ਾਇਦ ਇਹਨਾਂ ਦੀ ਵੱਲੋਂ ਕੋਈ ਕਮੀ ਸੀ। ਉਹ ਆਪਦੀ ਕਮੀ ਹੈ ਦੱਸੇ, ਜੇ ਸਾਡੀ ਕਮੀ ਹੈ ਉਹ ਵੀ ਦੱਸੇ ਆ ਕੇ, ਤਾਂ ਪਤਾ ਤਾਂ ਲੱਗੇ ਨਾ, ਅਸੀਂ ਫੇਸ ਟੂ ਫੇਸ ਗੱਲ ਕਰੀਏ। ਸਾਡੀ ਕਮੀ ਹੈ ਤਾਂ ਆ ਕੇ ਦੱਸੇ ਵੀ ਮੈਂ ਕਿਉਂ ਭੱਜਿਆ ਜੀ, ਉਹ ਦੱਸੇ, ਰੀਜ਼ਨ ਤਾਂ ਦੱਸੇ ਨਾ ਜੀ ਆ ਕੇ।
ਇਸ ਦੌਰਾਨ ਮੋਰਿੰਡਾ ਪੁਲਿਸ ਵੀ ਸੁਰੱਖਿਆ ਦੇ ਮੱਦੇਨਜ਼ਰ ਉਸ ਪੈਲਸ ਦੇ ਵਿੱਚ ਪਹੁੰਚੀ ਤੇ ਜਿੱਥੇ ਦਿਲਪ੍ਰੀਤ ਢਿੱਲੋਂ ਇੱਕ ਕਮਰੇ ਦੇ ਵਿੱਚ ਬੈਠੇ ਸਨ ਤੇ ਉਹਨਾਂ ਨੇ ਪ੍ਰਬੰਧਕਾਂ ਵੱਲੋਂ ਲਗਾਏ ਗਏ ਇਲਜ਼ਾਮਾਂ ਦੇ ਉੱਪਰ ਆਪਣਾ ਕੀ ਬਿਆਨ ਦਿੱਤਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਹਨਾ। ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹਨਾ, ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ ਤੇ ਮੈਨੂੰ ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ, ਮਸਲਾ ਤਾਂ ਕੀ ਨਹੀਂ ਸੀ। ਮਸਲਾ ਨਿਬੜਨਾ ਕੀ ਹੈ, ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ। ਹਾਂਜੀ, ਤੇ ਪੇਮੈਂਟ ਵਾਲਾ ਇਹ ਪਹਿਲਾਂ ਇਹਨਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ, ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ।
ਪੇਮੈਂਟ ਦਾ ਕੋਈ ਰੌਲਾ ਨਹੀਂ, ਇਸ਼ੂ ਨਹੀਂ?
ਨਹੀਂ ਹੈਗਾ ਵੀਰ ਜੀ। ਟੈਕਨੀਕਲੀ ਹੋਰ ਦੱਸ, ਟੈਕਨੀਕਲ ਇਸ਼ੂ ਸੀਗਾ ਜੀ। ਹਾਂਜੀ, ਉਹਦੇ ਕਰਕੇ।
ਸੌਰਟ ਆਊਟ ਹੈ ਜੀ?
ਨਹੀਂ, ਸੌਰਟ ਆਊਟ ਆ ਵੀਰੇ, ਆਬਵੀਅਸਲੀ ਜੀ।
Jagbani ਟੀਵੀ ਦੇ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।